ਬੇਅੰਤ ਕੌਤਕ ਚੋਜ ਹਨ ਗੋਇੰਦਵਾਲ ਸਾਹਿਬ ਵਿੱਚ ਵੀ। ਫਿਰ ਮਹਾਰਾਜ ਜਿਵੇਂ ਜਿਵੇਂ ਉੱਥੇ ਚੋਜੀ ਪ੍ਰੀਤਮ ਜੀ ਦੇ, ਫਿਰ ਮਹਾਰਾਜ ਇਉਂ ਖੇਡਦੇ ਰਿੜਦੇ ਰਿੜਦੇ ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਸਮਾਧੀ ਵਿੱਚ ਸੀ, ਅੰਮ੍ਰਿਤ ਵੇਲੇ ਦਾ ਵੇਲਾ ਸੀ, ਤੇ ਜਦੋਂ ਪਲੰਘੇ ਨੂੰ ਹੱਥ ਪਾ ਕੇ ਸਿੱਧੇ ਸਿੱਧੇ ਤਾਂ ਹੀ ਨੂੰ ਹੱਥ ਪਾਇਆ ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਲੰਘਾ ਹਿੱਲਿਆ ਤੇ ਮਹਾਰਾਜ ਕਹਿਣ ਲੱਗੇ, ਇਹ ਕੌਣ ਗੁਰੂ ਹੈ ਭਾਰੀ ਜਿਹਨੇ ਸਾਡੀ ਮੰਜੀ ਹਿਲਾਤੀ ਸਾਰੀ, ਪਲੰਘਾ ਹਿਲਾਤਾ। ਓਨੇ ਚਿਰ ਨੂੰ ਬੀਬੀ ਭਾਨੀ ਜੀ ਦਵਾ ਦਵ ਭੱਜੇ ਆਏ ਵੀ ਮਹਾਰਾਜ ਸਮਾਧੀ 'ਚ ਬੈਠੇ ਆ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਦੋਂ ਤਾਂਹ ਨੂੰ ਚੁੱਕੇ, ਮਹਾਰਾਜ ਕਹਿਣ ਲੱਗੇ, ਦੋਹਤਾ ਬਾਣੀ ਕਾ ਬੋਹਿਥਾ। ਮਹਾਰਾਜ ਸਾਹਿਬ ਜੀ ਕਹਿਣ ਲੱਗੇ, ਜੇ ਇੱਥੇ ਗੁਰਤਾ ਗੱਦੀ ਤੇ ਤੁਹਾਡੇ ਪਿਤਾ ਜੀ ਨੇ ਪਹਿਲਾਂ ਆਉਣਾ, ਫਿਰ ਤੁਹਾਡੀ ਵਾਰੀ ਆਉਣੀ ਹੈ। ਮਹਾਰਾਜ ਨੇ ਭਵਿੱਖਤ ਬਚਨ ਕਹੇ ਔਰ ਬਾਣੀ ਦਾ ਬੋਹਿਥਾ ਜਹਾਜ਼ ਰੂਪ ਹੋਣ ਦਾ ਵੀ ਇਹ ਬਹੁਤ ਬਾਣੀ ਉਚਾਰਨ ਲੱਗੇ। ਔਰ ਬੇਅੰਤ ਸਤਿਗੁਰਾਂ ਦੇ ਕੌਤਕ ਚੋਜ ਹਨ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸੰਗ੍ਰਹਿ ਕੀਤਾ, ਸ੍ਰੀ ਹਰਿਮੰਦਰ ਸਾਹਿਬ ਜੀ ਦੀ ਸੇਵਾ ਕਰਵਾਉਣੀ, ਤਰਨ ਤਾਰਨ ਸਾਹਿਬ ਦੇ ਤੀਰਥ ਰਚਨੇ।